ਸਿੱਧੂ ਬਾਈ ਦੀ ਜਿਹੜੀ ਵੀਡੀਓ ਕਾਫੀ viral ਹੋਈ ਸੀ, ਇੱਕ ਤਰ੍ਹਾਂ ਦੀ ਉਹ ਗਲਤ ਵੀਡੀਓ।
ਉਹਦੇ 'ਚ ਮੈਸੇਜ ਇਹ ਸੀਗਾ ਵੀ ਲੋਕ ਸੁਣਨਾ ਪਸੰਦ ਕਰਦੇ ਨਾ, ਆਪਾਂ ਗਾਉਣੇ ਬੰਦ ਕਰ ਦਾਂਗੇ।
ਹਾਂ, ਹੂੰ,
ਇਹੀ ਗੱਲ ਬਾਈ ਕਹਿੰਦਾ ਸੀ। ਉਹ ਮੈਂ ਮਿਊਜ਼ਿਕ ਦੇਖਿਆ, ਮੈਂ ਕਿਹਾ ਯਾਰ ਪਹਿਲਾਂ ਵੀ ਮਿਊਜ਼ਿਕ ਹੁੰਦੇ ਸੀ ਆਹ ਤੂੰਬੀਆਂ ਵਿੱਚ ਜਾਂ ਸਾਜ਼ ਵੱਜਦੇ ਵੀ, ਅੱਜ ਕੱਲ੍ਹ ਬੀਟ ਦੀ ਥਾਂ ਤੇ ਗੋਲੀ ਫਾਇਰ ਚੱਲਦਾ।
ਹਾਂ, ਹਾਂ,
ਤੇ ਮੈਂ ਕਿਹਾ ਫਿਰ ਬੰਦਾ ਲਿਖਦਾ ਵੀ ਆਈ ਹੋਣਾ। ਭਾਨਾ ਭਗੌੜਾ ਬਾਈ ਹੈ ਨਾ, ਉਹ ਕਾਫੀ ਟਾਈਮ ਪਹਿਲਾਂ ਮਤਲਬ ਕਿ ਗਿਆ ਸੀ, ਉਹ ਵੀ ਇਦਾਂ ਹੀ ਗਿਆ ਸੀ ਨਾਰਮਲੀ, ਬਾਈ ਨੂੰ ਮਿਲਿਆ ਸੀ।
ਹਾਂਜੀ,
ਸਾਨੂੰ ਤਾਂ ਐਂ ਹੁੰਦਾ ਵੀ ਵੀਡੀਓ ਨਾ ਵੀ ਪਤਾ ਨਹੀਂ ਬੰਦਾ ਡਿਸਲਾਈਕ ਕਰੂ ਜਾਂ ਪਸੰਦ ਨਹੀਂ।
ਜੀ, ਜੀ।
ਉਹ ਬਾਈ ਕਹਿੰਦਾ, ਉਹ ਗੁਰੂਆ ਕਹਿੰਦਾ ਉਹ ਆ ਤਾਂ ਆਪਣੀਆਂ ਆਪਣੀਆਂ ਵੀਡੀਓ ਦੇਖਦਾ ਵੀ ਇਹ ਦੇਸੀ ਜਿਹੜੀਆਂ ਹੁੰਦੀਆਂ ਚੱਲਦੀਆਂ, ਸਾਨੂੰ ਬੜੀ ਐ ਹੈਰਾਨਗੀ ਜਿਹੀ ਵਾਲੀ ਗੱਲ ਹੋਈ ਯਾਰ ਵੀ ਫਿਰ ਵੀ ਯਾਰ ਉਹ ਹੋਰ ਲੈਵਲ ਦੇ ਕਲਾਕਾਰ ਨੇ, ਆਪਾਂ ਵੀ ਦੇਸੀ ਜਾਂ ਵੀ।
<laughs> ਅੱਛਾ, ਹਾਂ,
ਕਹਿੰਦਾ ਉਹ ਦੇਖਦਾ ਭਰਾਵਾ ਬਹੁਤ ਖੁਸ਼ ਹੁੰਦਾ duplicate ਸਿੱਧੂ ਮੂਸੇਵਾਲਾ ਬਣਾ ਕੇ।
ਹੂੰ, ਹੂੰ, ਹਾਂਜੀ, ਹਾਂਜੀ,
ਤੇ ਬਾਈ ਦਾ ਇੱਕ ਗਾਣਾ ਆਇਆ ਸੀਗਾ, ਮੇਰੇ duplicate ਵੀ ਹਿੱਟ ਨੇ, ਨਵਾਂ ਨਵਾਂ ਇੱਕ ਲੈ ਕੇ ਆਇਆ ਸੀਗਾ।
ਹਿੱਟ ਹੁੰਦੇ ਆ। ਅੱਛਾ, ਸਿੱਧੂ ਬਾਈ ਦੀ ਜਿਹੜੀ ਵੀਡੀਓ ਕਾਫੀ viral ਹੋਈ ਸੀ ਉਸ ਟਾਈਮ ਤੇ ਬਾਈ ਇਸ ਦੁਨੀਆ 'ਚ ਹੈ ਨਹੀਂ ਹਨਾ ਅੱਜ।
ਜੀ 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 ਹਾਂਜੀ।
ਤੁਸੀਂ ਮਤਲਬ ਉਸ ਟਾਈਮ ਤੋਂ ਬਾਈ ਨੂੰ ਮਤਲਬ ਇੱਕ ਤਰ੍ਹਾਂ ਦੀ ਉਹ ਗਲਤ ਵੀਡੀਓ ਨਹੀਂ ਸੀ, ਉਹ ਜਿਹੜੀ ਚੀਜ਼ ਚੱਲ ਰਹੀ ਸੀ।
ਬਾਈ ਦੇ, ਹਾਂ ਨਹੀਂ, ਉਹਦੇ ਵਿੱਚ ਤੁਸੀਂ ਹੁਣ ਵੀ ਮੈਸੇਜ ਦੇਖੋ, ਬਾਈ ਦੇ ਹੱਕ 'ਚ ਹੀ ਆ।
ਹਾਂਜੀ,
ਉਹਦੇ 'ਚ ਮੈਸੇਜ ਇਹ ਸੀਗਾ ਵੀ ਲੋਕ ਸੁਣਨਾ ਪਸੰਦ ਕਰਦੇ ਨਾ, ਆਪਾਂ ਗਾਉਣੇ ਬੰਦ ਕਰ ਦਾਂਗੇ, ਠੀਕ ਆ।
ਹਾਂ, ਹੂੰ, ਤੇ ਇਹ ਬਾਈ ਕਹਿੰਦਾ ਸੀ, ਹਾਂ ਸਹੀ ਗੱਲ ਆ।
ਇਹੀ ਗੱਲ ਬਾਈ ਕਹਿੰਦਾ ਸੀ। ਹਾਂ ਹਾਂ
ਉਦੋਂ ਜਿਹੜੇ ਮਤਲਬ ਆਪਾਂ ਸੋਚ ਜਦੋਂ ਨਵਾਂ ਨਵਾਂ ਬਾਈ ਆਏ ਸੀਗੇ ਹਨਾ, ਚਲੋ ਮੈਂ ਤੁਹਾਨੂੰ ਦੱਸਦਾ, ਜਦੋਂ ਨਵੇਂ ਨਵੇਂ ਬਾਈ ਦੇ ਗਾਣੇ ਚੱਲੇ ਸੀ, ਸੋ ਹਾਈ ਹੋ ਗਿਆ ਜਾਂ ਜੀ ਵੈਗਨ, ਉਦੋਂ ਆਪਾਂ ਸ਼ਾਇਦ ਇਦਾਂ ਹੀ ਓਬਜ਼ਰਵ ਕਰਦੇ ਸੀ ਆਪਣੇ ਮਾਈਂਡ 'ਚ ਕਿ ਬਾਈ ਹਥਿਆਰ ਪੂਰੇ ਰੱਖ ਕੇ ਲਿਖਦਾ ਹੋਊਗਾ ਕਾਪੀ ਤੇ ਜਾਂ ਗੋਲੀਆਂ ਚਲਾਉਂਦਾ ਹੋਊ।
ਹੂੰ ਹੂੰ ਹਾਂਜੀ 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 ਹੂੰ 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 ਹਾਂ ਹਾਂ, ਕਿਉਂਕਿ ਸੁਣੇ ਨਹੀਂ ਸੀ ਨਾ ਉਦੋਂ ਕਦੇ ਗਾਣੇ ਇੰਨੀਆਂ, ਮਤਲਬ ਕਿ ਆਪਾਂ ਨਾਰਮਲ ਕਾਲਪਨਿਕ ਜੇ ਗਾਣੇ ਸੁਣਦੇ ਹੁੰਦੇ ਸੀ ਪਹਿਲਾਂ, ਇੱਕ ਮਤਲਬ ਕਿ ਸਿੱਧਾ ਵੈਪਨ ਤੇ ਸਿੱਧੀਆਂ ਗੱਲਾਂ, ਤੇ ਉਦੋਂ ਬਾਅਦ ਵਿੱਚ ਮਿਊਜ਼ਿਕ ਦੇ ਵਿੱਚ ਵੀ ਗੋਲੀਆਂ ਆਉਣ ਲੱਗ ਗਈਆਂ ਹਨਾ, ਉਹ ਚੀਜ਼ਾਂ।
ਹਾਂ, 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 ਫਿਰ ਐਂ ਸੋਚਦੇ ਹੁੰਦੇ ਸੀ, ਉਹ ਚੀਜ਼ ਤੁਸੀਂ ਵੀ ਸ਼ਾਇਦ ਸੋਚੀ ਤੇ ਇਸ ਲਈ ਉਹ ਵੀਡੀਓ 'ਚ ਪਾਈ ਵੀ ਯਾਰ ਸ਼ਾਇਦ ਲੋਕ ਰਿਲੇਟ ਕਰਨ ਤੇ ਲੋਕਾਂ ਨੇ।
ਹੂੰ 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 ਮੈਨੂੰ ਉਹ ਇੱਥੋਂ ਆਇਆ ਸੀ ਕੱਲਾ ਥਾਟ ਸਪੈਸ਼ਲੀ, ਕੱਲਾ ਮਤਲਬ ਐ ਨਹੀਂ ਸੀ ਵੀ ਬਾਈ ਸਿੱਧੂ ਲਈ ਵੀ ਪਹਿਲਾਂ ਜਦੋਂ ਸ਼ੁਰੂਆਤ ਉਹ ਵੀਡੀਓ ਦਾ ਥਾਟ ਸੀ, ਉਹ ਮੈਂ ਮਿਊਜ਼ਿਕ ਦੇਖਿਆ, ਮੈਂ ਯਾਰ ਪਹਿਲਾਂ ਵੀ ਮਿਊਜ਼ਿਕ ਹੁੰਦੇ ਸੀ ਆਹ ਤੂੰਬੀਆਂ ਵਿੱਚ ਜਾਂ ਸਾਜ਼ ਵੱਜਦੇ ਸੀ, ਵੀ ਅੱਜ ਕੱਲ੍ਹ ਬੀਟ ਦੀ ਥਾਂ ਤੇ ਗੋਲੀ ਫਾਇਰ ਚੱਲਦਾ ਧਾੜ, ਉੱਥੋਂ ਚੱਲਿਆ ਸੀ।
ਹਾਂ, ਹਾਂਜੀ, ਹਾਂਜੀ, ਹਾਂ, ਹਾਂਜੀ, ਹਾਂਜੀ, ਹਾਂ,
ਮੈਂ ਕਿਹਾ ਫਿਰ ਬੰਦਾ ਲਿਖਦਾ ਵੀ ਆਈ ਹੋਣਾ ਵੀ, ਕਿਉਂਕਿ ਇੰਨਾ ਗਾਣਾ ਭਰ ਕੇ ਲਿਖਣ ਲਈ ਬੰਦੇ ਨੂੰ ਫੀਲ ਜਿਹਾ ਚਾਹੀਦਾ।
ਹਾਂ,
ਬਸ ਉਹੀ ਆ ਵੀ ਵਿਅੰਗ ਕਾਮੇਡੀ ਹਨਾ ਉਹਦੇ ਵਿੱਚ ਵੀ ਕਰਕੇ।
ਜੀ, ਜੀ, ਹੂੰ, ਹੂੰ, ਤੇ ਉਹ ਚੀਜ਼ ਮਤਲਬ ਅੱਜ ਵੀ ਮੈਂ ਦੇਖਦਾ ਹੁੰਦਾ ਕਈ ਵਾਰੀ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ ਨਾਲ ਜੇ ਆਪਾਂ ਜੁੜੇ ਹੋਏ ਆ ਨਾ, ਤੇ ਉਹ ਚੀਜ਼ਾਂ ਜੇ ਦੁਬਾਰਾ ਦੇਖੀਏ ਤਾਂ ਆਪਾਂ ਨੂੰ ਉਹ ਦਿਨ ਯਾਦ ਆ ਜਾਂਦੇ ਆ।
ਬਿਲਕੁਲ ਬਿਲਕੁਲ ਬਈ,
ਕਿਉਂਕਿ ਪੁਰਾਣੇ ਗਾਣੇ ਜੇ ਆਪਾਂ ਕਾਲਜ 'ਚ ਜਾਂ ਸਕੂਲ 'ਚ ਜਿਹੜੇ ਸੁਣਦੇ ਹੁੰਦੇ ਸੀ, ਜੇ ਉਹ ਅੱਜ ਵੀ ਗਾਣਾ ਚਲਾਈਏ ਤਾਂ ਆਪਾਂ ਨੂੰ ਉਹ ਦਿਨ ਯਾਦ ਆ ਜਾਂਦੇ ਆ ਗਾਣਾ ਸੁਣ ਕੇ ਵੀ ਅੱਛਾ ਉਦੋਂ ਆਪਾਂ ਕਿੱਥੇ ਬੈਠੇ ਸੀ, ਕਦੋਂ ਸੁਣ ਰਹੇ ਸੀ ਗਾਣਾ।
ਹਾਂ ਬਿਲਕੁਲ ਬਿਲਕੁਲ। ਮੈਨੂੰ ਨਾ ਇਹ ਜਦੋਂ ਅਸੀਂ ਵੀਡੀਓ ਕਰਦੇ ਸੀ, ਮੇਰਾ ਮਤਲਬ ਕਿ ਬਾਈ ਨਾਲ ਮਿਲਣ ਦਾ ਸਬੱਬ ਨਹੀਂ ਬਣਿਆ ਹਨਾ, ਔਰ ਇਸ ਗੱਲ ਦਾ ਹੈਗਾ ਵੀ ਯਾਰ ਮਨ 'ਚ, ਉਹ ਮੈਨੂੰ ਲੱਗਦਾ ਸਭ ਨੂੰ ਹੀ ਆ ਜਿਹੜੇ ਨਹੀਂ ਮਿਲੇ ਵੀ ਹਨਾ ਬਾਈ ਨੂੰ।
ਹਾਂਜੀ, ਜੀ, ਜੀ, ਹੂੰ, ਬਿਲਕੁਲ, ਬਿਲਕੁਲ, ਬਿਲਕੁਲ,
ਤੇ ਉਹ ਭਾਨਾ ਭਗੌੜਾ ਬਾਈ ਹੈ ਨਾ, ਭਾਨਾ ਭਗੌੜਾ ਬਾਈ ਤੇ ਤਾਂ ਨਾਲ ਵੀ ਕੀਤਾ।
ਹਾਂਜੀ, ਜੀ, ਜੀ, ਉਹਨਾਂ ਦੇ ਨਾਲ ਹੀ, ਹਾਂਜੀ,
ਹਾਂ, ਉਹ ਕਾਫੀ ਟਾਈਮ ਪਹਿਲਾਂ ਮਤਲਬ ਕਿ ਗਿਆ ਸੀ, ਉਹ ਵੀ ਇਦਾਂ ਹੀ ਗਿਆ ਸੀ ਨਾਰਮਲੀ, ਬਾਈ ਨੂੰ ਮਿਲਿਆ ਸੀ ਤੇ ਉਹਨੇ ਸਾਨੂੰ ਦੱਸੀ ਸੀਗੀ ਇਹ ਗੱਲ, ਕਿਉਂਕਿ ਭਾਨੇ ਬਾਈ ਨੇ ਤਾਂ ਸਾਡਾ ਹੈਗਾ ਸਿਸਟਮ।
ਹਾਂਜੀ, ਹਾਂਜੀ, ਅੱਛਾ, ਹਾਂਜੀ,
ਉਹ ਕਹਿੰਦਾ ਉਹ ਬਾਈ ਸਾਨੂੰ ਤਾਂ ਐ ਹੁੰਦਾ ਵੀ ਵੀਡੀਓ ਨਾ ਵੀ ਪਤਾ ਨਹੀਂ ਬੰਦਾ ਡਿਸਲਾਈਕ ਕਰੂ ਜਾਂ ਪਸੰਦ ਨਹੀਂ।
ਜੀ, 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 ਜੀ,
ਉਹ ਬਾਈ ਕਹਿੰਦਾ, ਉਹ ਗੁਰੂਆ ਕਹਿੰਦਾ ਉਹ ਆ ਤਾਂ ਆਪਣੀਆਂ ਆਪਣੀਆਂ ਵੀਡੀਓ ਦੇਖਦਾ ਵੀ ਇਹ ਦੇਸੀ ਜਿਹੜੀਆਂ ਹੁੰਦੀਆਂ ਚੱਲਦੀਆਂ, ਸਾਨੂੰ ਬੜੀ ਐ ਹੈਰਾਨਗੀ ਜਿਹੀ ਵਾਲੀ ਗੱਲ ਹੋਈ ਯਾਰ ਹਨਾ, ਵੀ ਫਿਰ ਵੀ ਯਾਰ ਉਹ ਹੋਰ ਲੈਵਲ ਦੇ ਕਲਾਕਾਰ ਨੇ, ਆਪਾਂ ਵੀ ਦੇਸੀ ਜਾਂ ਵੀਡੀਓ।
<laughs> ਅੱਛਾ। ਹਾਂ। ਹੂੰ
ਕਹਿੰਦਾ ਉਹ ਦੇਖਦਾ ਭਰਾਵਾ ਬਹੁਤ ਖੁਸ਼ ਖੁਸ਼ ਹੁੰਦਾ।
ਹੂੰ ਹੂੰ।
ਬਾਈ ਦਾ ਨਾ ਇੱਕ ਗਾਣਾ ਅਸੀਂ ਜਿਹੜਾ ਅਸੀਂ ਉਹ ਪਾਇਆ ਸੀ ਵੀਡੀਓ ਵਿੱਚ duplicate ਸਿੱਧੂ ਮੂਸੇਵਾਲਾ ਬਣਾ ਕੇ, ਤੇ ਬਾਈ ਦਾ ਇੱਕ ਗਾਣਾ ਆਇਆ ਸੀਗਾ ਬਿੱਲੋ ਉਹ ਹੈ ਤੇਰਾ ਯਾਰ, ਉਹਦੇ 'ਚ ਨਾ ਐਂਡ ਤੇ ਬਾਈ ਨੇ ਗੱਲ ਬੋਲੀ ਸੀ ਦੇਖੀ, ਕਹਿੰਦਾ ਵੀ ਮੁਕਾਬਲੇ ਦੀਆਂ ਗੱਲਾਂ ਕੀ ਕਰਦਾ ਕਾਕਾ, ਮੇਰੇ duplicate ਵੀ ਹਿੱਟ ਨੇ ਹਨਾ।
ਹਾਂਜੀ ਹਾਂਜੀ। ਯਾਰ ਹਾਂ। ਹਿੱਟ ਹੁੰਦੇ ਹਾਂ।
ਮਤਲਬ ਕਿ ਉਦੋਂ ਅਸੀਂ ਉਹ ਨਵਾਂ ਨਵਾਂ ਇੱਕ ਲੈ ਕੇ ਆਏ ਸੀਗੇ, ਉਹਦਾ ਬਾਈ ਦਾ ਪਾਇਆ ਸੀ, ਮਤਲਬ ਕਿ ਚਲੋ ਉਹ ਤਾਂ ਬਾਈ ਦੀ ਵੱਡਾ ਪਾਣਾ ਯਾਰ।
ਹਾਂਜੀ। ਉਹ ਬਾਈ ਕੌਣ ਸੀਗਾ, ਕਿੱਦਾਂ ਮਿਲਿਆ ਸੀ ਤੁਹਾਨੂੰ?
ਉਹ ਬਾਈ ਅਸਲ 'ਚ ਜਿਹੜੇ ਯਾਰ ਜਿਵੇਂ ਹੁਣ ਧੰਨਾ ਦੱਸਿਆ ਮੈਂ ਤੁਹਾਨੂੰ, ਉਹਦਾ ਆਰਕੈਸਟਰਾ ਦਾ ਕੰਮ ਆ ਹਨਾ, ਉਹ ਬਾਈ ਜਿਹੜੇ ਆਰਕੈਸਟਰਾ ਤੇ ਨਹੀਂ ਕਰਦੇ ਹੁੰਦੇ, ਤੇ ਉਹ ਉਵੇਂ ਸੀਗਾ।
ਹਾਂਜੀ ਹਾਂਜੀ ਹਾਂਜੀ।
ਹਾਂ
ਉਵੇਂ ਸਿੱਧੂ ਬਾਈ ਦੀ ਉਹ ਸਟੇਜ ਤੇ ਕਰਦਾ ਸੀ ਨਕਲ ਕਰਕੇ, ਹਾਂ।
ਹਾਂ, ਉਵੇਂ ਨਕਲ ਕਰਦੇ ਹੁੰਦੇ ਨੇ ਜਿਹੜੇ। ਹਾਂ ਤੇ
ਓਕੇ, ਤੇ ਉਹ ਬਾਈ ਮਤਲਬ ਸਰਦਾਰ ਹੀ ਸੀ ਵੈਸੇ ਉਹ?
ਹਾਂ ਹਾਂ, ਸਰਦਾਰ ਹੀ ਸੀਗਾ।
ਓਕੇ।
ਹਾਂ
ਅੱਛਾ, ਠੀਕ ਆ। ਉਹ ਬੜਾ ਵਧੀਆ ਲੱਗਿਆ ਹੈ ਉਦੋਂ ਨਵੇਂ ਨਵੇਂ, ਕਿਉਂਕਿ ਉਦੋਂ ਨਾ ਲੋਕਾਂ ਨੇ ਸਿੱਧੂ ਬਾਈ ਦੀ copy ਹੋਰ ਵੀ ਬਹੁਤ ਸਾਰੇ ਸੀਗੇ, ਪਰ ਉਹ ਨਵਾਂ ਦੇਖਿਆ ਸੀ ਵੀ ਹਾਂ ਇਹ ਹੋ ਗਿਆ ਸੀ, ਹਾਂ।
ਹਾਂ, ਮਤਲਬ ਕਿ ਉਹ viral ਹੋ ਗਿਆ ਸੀ ਜ਼ਿਆਦਾ। ਹਾਂ
ਓਕੇ, ਸਿੱਧੂ ਬਾਈ ਨੇ ਸ਼ਾਇਦ ਤੁਹਾਡੀ ਇਹ ਵਾਲੀ ਵੀਡੀਓ ਵੀ ਦੇਖੀ ਹੋਣੀ ਸ਼ਾਇਦ, ਦੇਖਦੇ ਸੀ?
ਮੈਨੂੰ ਬਈ ਮੈਂ ਤਾਂ ਦੇਖੋ ਐਵੇਂ ਮੈਨੂੰ ਨਾ ਭਾਨੇ ਬਾਈ ਨੇ ਦੱਸਿਆ ਸੀ, ਕਹਿੰਦਾ ਯਾਰ ਉਹ ਆਪਣੀਆਂ, ਉਸ ਤੋਂ ਬਾਅਦ ਤੁਸੀਂ ਮਤਲਬ ਕਿ ਉਹ ਬਾਈ ਨਾਲ ਕਿੰਨਾ ਪਿਆਰ ਸੀ ਭਾਨੇ ਭਗੌੜੇ ਨਾਲ, ਉਹ ਵੀ ਦੇਸੀ ਸਾਰਾ ਉਹੀ ਚੀਜ਼ਾਂ ਕਰਦਾ ਹਨਾ, ਉਹਨਾਂ ਤਾਂ ਨਾਲ ਸਾਨੂੰ ਉਹਨਾਂ ਦੱਸਿਆ, ਕਹਿੰਦਾ ਯਾਰ ਵੀ ਉਹ ਵੀਡੀਓ ਦੇ ਅਭੀ ਆਪਣੀਆਂ ਵੀਡੀਓ ਦੇਖਦੇ ਨੇ ਸਾਡੀਆਂ ਸਿੰਗਰ, ਮਤਲਬ ਕਿ ਤਕਰੀਬਨ ਦੇਖਦੇ ਨੇ।
ਹਾਂ। ਹਾਂਜੀ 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 ਹਾਂਜੀ। ਬਿਲਕੁਲ ਹਾਂ, ਬਿਲਕੁਲ। ਹੂੰ।
ਇੱਕ ਤਾਂ ਅਸੀਂ ਮਾਈ ਬਾਈ ਜੀ ਖਾਨ ਮਿਲਿਆ ਨਾ, ਜੀ ਖਾਨ, ਉਹਨੇ ਸਾਨੂੰ ਦੱਸਿਆ ਮੈਨੂੰ, ਮੈਂ ਕਿਹਾ ਯਾਰ ਉਹ ਮੇਰਾ ਹੱਥ ਫੜ ਕੇ ਬਹਿ ਗਿਆ, ਕਹਿੰਦਾ ਯਾਰ, ਕਹਿੰਦਾ ਕਾਟੋ ਬਦਮਾਸ਼ ਐ ਕਰਕੇ ਮੈਨੂੰ, ਮੈਂ ਕਿਹਾ ਯਾਰ ਮੈਨੂੰ ਬੜਾ ਲੱਗਿਆ ਯਾਰ, ਵਧੀਆ ਲੱਗਦਾ ਵੀ ਜਦੋਂ ਸਿੰਗਰ ਦੇ ਅਸੀਂ ਨਾ ਇੱਕ ਬਣਾਈ ਬੈਠੇ ਸੀ ਵੀਡੀਓ ਜੈਸਮੀਨ ਸੈਂਡਲਸ ਤੇ ਗੈਰੀ ਸੰਧੂ ਤੇ, ਕਨਸੈਪਟ ਬਣਾਇਆ ਹੋਇਆ ਸੀਗਾ ਪੂਰਾ, ਉਹਦੇ ਵਿੱਚ ਸਾਨੂੰ ਕਿਉਂਕਿ ਹੁੰਦਾ ਤਾਂ ਆਪਣਾ ਹਾਸਾ ਹੀ ਆ, ਉਹ ਇਹ ਸੀਗਾ।
ਹਾਂ। ਹਾਂਜੀ। ਹਾਂ ਹਾਂ। ਅੱਛਾ ਅੱਛਾ। ਜੀ ਜੀ।
ਫਿਰ ਅਸੀਂ ਜਦੋਂ ਉਹ ਕਹਿੰਦਾ ਯਾਰ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ, ਤੇ ਫਿਰ ਮੈਂ ਤਾਂ ਮੈਂ ਕੈਂਸਲ ਕਰ ਦੇ, ਇਹ ਵੀਡੀਓ ਨਹੀਂ ਬਣਾਉਣੀ, ਮੈਂ ਕਿਹਾ ਹਨਾ ਬਾਈ ਗੈਰੀ ਸੰਧੂ ਤੇ ਨਹੀਂ ਬਣਾਉਣੀ ਹੈਗੀ।
<laughs> ਅੱਛਾ, ਸ਼ੂਟ ਕਰ ਲਈ ਸੀ ਜਾਂ ਵੈਸੇ ਸੋਚਿਆ?
ਨਹੀਂ ਸ਼ੂਟ ਨਹੀਂ ਕੀਤੀ ਸੀ, ਕਨਸੈਪਟ ਬਣਾਇਆ ਸੀਗਾ ਮਤਲਬ ਕਿ ਐਂ।
<laughs> ਅੱਛਾ।